ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇਜ਼ੀ ਨਾਲ ਪਾਠ ਕਰਨ ਤੇ ਜਾਂ ਤੇਜ਼ੀ ਨਾਲ ਸਿਮਰਨ ਕਰਨ ਤੇ ਕੀ ਹੁੰਦਾ ਹੈ? ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਆਪਣੀ ਹਾਜ਼ਰੀ ਲਗਵਾਉਣਾ ਜੀ। ਸਾਧ ਸੰਗਤ ਜੀ, ਆਓ ਜੀ ਆਪਾਂ ਅੱਜ ਦੀ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ। ਸਾਧ ਸੰਗਤ ਜੀ, ਇੱਕ ਵਾਰ ਧੰਨ ਧੰਨ ਬਾਬਾ ਨੰਦ ਸਿੰਘ ਜੀ ਤਰਨਤਾਰਨ ਸਾਹਿਬ ਬਿਰਾਜਮਾਨ ਸਨ। ਉੱਥੇ ਇੱਕ ਜਵਾਹਰ ਸਿੰਘ ਨਾਮ ਦੇ ਪ੍ਰੇਮੀ ਨੇ ਬਾਬਾ ਨੰਦ ਸਿੰਘ ਜੀ ਕੋਲ ਆ ਕੇ ਬੇਨਤੀ ਕੀਤੀ ਕਿ ਜਦੋਂ ਮੈਂ ਬਾਣੀ ਪੜ੍ਹਦਾ ਹਾਂ ਤਾਂ ਮੇਰਾ ਮਨ ਗੁਰਬਾਣੀ ਵਿੱਚ ਨਹੀਂ ਲੱਗਦਾ। ਬਾਬਾ ਜੀ ਨੇ ਵਚਨ ਕੀਤਾ ਕਿ ਗੁਰਮੁਖਾ, ਤੂੰ ਆਪਣੇ ਮਨ ਗੁਰੂ ਸਾਹਿਬ ਨੂੰ ਵੇਚ ਦੇਣਾ ਸੀ ਤੇ ਫਿਰ ਤੇਰਾ ਮਨ ਗੁਰਬਾਣੀ ਪੜ੍ਹਨ ਵਿੱਚ ਲੱਗਣਾ ਸੀ। ਪ੍ਰੇਮੀ ਨੇ ਕਿਹਾ ਕਿ ਜੀ ਮੈਂ ਅੰਮ੍ਰਿਤ ਛਕਿਆ ਹੋਇਆ ਹੈ। ਬਾਬਾ ਜੀ ਕਹਿੰਦੇ, ਗੁਰਮੁਖਾ, ਤੇਰਾ ਫਿਰ ਵੀ ਮਨ ਨਹੀਂ ਲੱਗਦਾ ਬਾਣੀ ਪੜ੍ਹਨ ਵਿੱਚ। ਪ੍ਰੇਮੀ ਨੇ ਕਿਹਾ, ਜੀ ਮੇਰਾ ਮਨ ਗੁਰਬਾਣੀ ਪੜ੍ਹਨ ਵਿੱਚ ਨਹੀਂ ਲੱਗਦਾ ਹੈ। ਬਾਬਾ ਜੀ ਨੇ ਪੁੱਛਿਆ ਕਿ ਗੁਰਮੁਖਾ, ਤੂੰ ਕਿਸੇ ਮਹਾਂਪੁਰਖ ਦੀ ਸੰਗਤ ਕਰਦਾ ਹੈ? ਪ੍ਰੇਮੀ ਨੇ ਕਿਹਾ, ਜੀ ਮੈਂ ਅੰਮ੍ਰਿਤ ਛਕਿਆ ਹੋਇਆ ਹੈ, ਮੈਂ ਕਿਸੇ ਵੀ ਸੰਤਾਂ ਜਾਂ ਮਹਾਂਪੁਰਖਾਂ ਨੂੰ ਨਹੀਂ ਮੰਨਦਾ। ਬਾਬਾ ਜੀ ਨੇ ਵਚਨ ਕੀਤਾ ਕਿ ਗੁਰਮੁਖਾ, ਫਿਰ ਅਸੀਂ ਕੀ ਹਾਂ? ਅਸੀਂ ਵੀ ਤਾਂ ਸੰਤ ਮਹਾਂਪੁਰਖ ਹੀ ਹਾਂ। ਜੇ ਅਸੀਂ ਤੈਨੂੰ ਕੋਈ ਉਪਾਅ ਦੱਸੀਏ ਤਾਂ ਤੂੰ ਸਾਡੀ ਗੱਲ ਵੀ ਨਹੀਂ ਮੰਨਣੀ, ਅਸੀਂ ਕੁਝ ਨਹੀਂ ਕਰ ਸਕਦੇ। ਪ੍ਰੇਮੀ ਨੇ ਕਿਹਾ, ਜੀ ਮੈਨੂੰ ਕੋਈ ਕਈ ਬੰਦਿਆਂ ਨੇ ਤੁਹਾਡੀ ਦਾਸ ਪਾਈ ਹੈ ਕਿ ਕਲੇਰਿਆਂ ਵਾਲੇ ਬਾਬਾ ਜੀ ਹਰ ਇੱਕ ਸਮੱਸਿਆ ਦਾ ਹੱਲ ਕਰ ਦਿੰਦੇ ਹਨ। ਬਾਬਾ ਜੀ ਨੇ ਵਚਨ ਕੀਤਾ ਕਿ ਜੇ ਤੈਨੂੰ ਕਿਸੇ ਨੇ ਦਾਸ ਪਾਈ ਹੈ ਤਾਂ ਤੂੰ ਸੁਖਮਨੀ ਸਾਹਿਬ ਪਾਠ ਬਹੁਤ ਸਹਿਜਤਾ ਨਾਲ ਕਰਿਆ ਕਰ। ਪ੍ਰੇਮੀ ਨੇ ਕਿਹਾ, ਜੀ ਮੈਂ ਸੁਖਮਨੀ ਸਾਹਿਬ ਜੀ ਦਾ ਪਾਠ ਤਾਂ ਕਰਦਾ ਹਾਂ। ਬਾਬਾ ਜੀ ਨੇ ਕਿਹਾ, ਤੂੰ ਝੂਠ ਬੋਲ ਰਿਹਾ ਹੈ, ਤੂੰ ਤਾਂ ਸੁਖਮਨੀ ਸਾਹਿਬ ਜੀ ਦਾ ਪਾਠ ਨੇੜਿਓਂ ਵੀ ਨਹੀਂ ਲੰਘਦਾ। ਤਾਂ ਪ੍ਰੇਮੀ ਨੇ ਕਿਹਾ ਕਿ ਮੈਂ ਜਦੋਂ ਤੋਂ ਅੰਮ੍ਰਿਤ ਛਕਿਆ ਹੈ ਤਾਂ ਮੈਂ ਝੂਠ ਕਦੇ ਨਹੀਂ ਬੋਲਿਆ, ਮੈਂ ਸੁਖਮਨੀ ਸਾਹਿਬ ਜੀ ਦਾ ਪਾਠ ਕਰਦਾ ਹਾਂ। ਤਾਂ ਬਾਬਾ ਜੀ ਨੇ ਵਚਨ ਕੀਤਾ ਕਿ ਗੁਰਮੁਖਾ, ਝੂਠ ਬਹੁਤ ਜ਼ਿਆਦਾ ਚਲਾਕ ਹੈ। ਜਦੋਂ ਬੰਦਾ ਝੂਠ ਬੋਲਦਾ ਹੈ ਤਾਂ ਬੰਦਾ ਕਹਿੰਦਾ ਹੈ ਮੈਂ ਤਾਂ ਝੂਠ ਬੋਲਦਾ ਹੀ ਨਹੀਂ। ਜਿਹੜਾ ਬੰਦਾ ਝੂਠ ਬੋਲਦਾ ਹੈ ਉਹ ਕਹਿੰਦਾ ਹੈ ਮੈਂ ਤਾਂ ਸੱਚ ਹੀ ਬੋਲਦਾ ਹਾਂ। ਬਾਬਾ ਜੀ ਨੇ ਵਚਨ ਕੀਤਾ ਕਿ ਅਸੀਂ ਤਾਂ ਅਨਪੜ੍ਹ ਹਾਂ। ਗੁਰਮੁਖਾ, ਇਹ ਪੰਕਤੀਆਂ ਕਿੱਥੇ ਲਿਖੀਆਂ ਹਨ?
ਚਾਰ ਪਦਾਰਥ ਜੇ ਕੋ ਮੰਗੇ, ਸਾਧ ਜਨਾਂ ਕੀ ਸੇਵਾ ਲਾਗੇ। ਚਾਰ ਪਦਾਰਥ ਜੇ ਕੋ ਮੰਗੇ, ਸਾਧ ਜਨਾਂ ਕੀ ਸੇਵਾ ਲਾਗੇ। ਪ੍ਰੇਮੀ ਨੇ ਕਿਹਾ, ਜੀ ਇਹ ਪੰਕਤੀਆਂ ਤਾਂ ਸੁਖਮਨੀ ਸਾਹਿਬ ਵਿੱਚ ਲਿਖੀਆਂ ਹੋਈਆਂ ਹਨ। ਤਾਂ ਬਾਬਾ ਜੀ ਨੇ ਵਚਨ ਕੀਤਾ, ਜੇ ਕੋ ਜਨਮ ਮਰਨ ਤੇ ਡਰੇ, ਸਾਧ ਜਨਾਂ ਕੀ ਸਰਣੀ ਪਰੇ। ਜੇ ਕੋ ਆਪਣਾ ਦੁਖ ਮਿਟਾਵੈ, ਹਰ ਹਰ ਨਾਮ ਹਿਰਦੈ ਸਦ ਗਾਵੈ। ਜੇ ਕੋ ਆਪਣੀ ਸੋਭਾ ਲੋਰੇ, ਸਾਧ ਸੰਗ ਹਉਮੈ ਛੋਰੇ। ਬਾਬਾ ਜੀ ਨੇ ਵਚਨ ਕੀਤਾ ਕਿ ਗੁਰਮੁਖਾ, ਇਹ ਪੰਕਤੀਆਂ ਕਿੱਥੇ ਲਿਖੀਆਂ ਹੋਈਆਂ ਹਨ? ਪ੍ਰੇਮੀ ਨੇ ਕਿਹਾ, ਜੀ ਇਹ ਪੰਕਤੀਆਂ ਸੁਖਮਨੀ ਸਾਹਿਬ ਵਿੱਚ ਲਿਖੀਆਂ ਹੋਈਆਂ ਹਨ। ਬਾਬਾ ਜੀ ਨੇ ਫਿਰ ਵਚਨ ਕੀਤਾ ਕਿ ਨਾਮ ਕੀ ਮਹਿਮਾ ਸੰਤ ਰਿੱਧ ਵਸੈ, ਸੰਤ ਪ੍ਰਤਾਪ ਦੂਰਥ ਸਭ ਨਸੈ। ਬਾਬਾ ਜੀ ਨੇ ਪੁੱਛਿਆ, ਗੁਰਮੁਖਾ, ਇਹ ਪੰਕਤੀਆਂ ਕਿੱਥੇ ਲਿਖੀਆਂ ਹੋਈਆਂ ਸਨ? ਪ੍ਰੇਮੀ ਨੇ ਕਿਹਾ, ਜੀ ਸੁਖਮਨੀ ਸਾਹਿਬ ਵਿੱਚ। ਬਾਬਾ ਜੀ ਨੇ ਵਚਨ ਕੀਤਾ ਕਿ ਸੁਖਮਨੀ ਸਾਹਿਬ ਜੀ ਦਾ ਪਾਠ ਕਰਦਾ ਹਾਂ ਤਾਂ ਤੂੰ ਸ੍ਰੀ ਗੁਰੂ ਅਰਜਨ ਸਾਹਿਬ ਜੀ ਦੀ ਰਸਤਾ ਤੇ ਪੈਰ ਧਰ ਧਰ ਕੇ ਲੰਘਦਾ ਹਾਂ। ਬਾਬਾ ਜੀ ਕਹਿੰਦੇ, ਸੁਖਮਨੀ ਸਾਹਿਬ ਤਾਂ ਚੰਗੇ ਮਹਾਂਪੁਰਖਾਂ ਨਾਲ ਜੋੜਦਾ ਹੈ ਅਤੇ ਚੰਗੇ ਮਹਾਂਪੁਰਖ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਜੋੜਦੇ ਹਨ ਅਤੇ ਗੁਰੂ ਗ੍ਰੰਥ ਸਾਹਿਬ ਜੀ ਸ੍ਰੀ ਗੁਰੂ ਨਾਨਕ ਦੇਵ ਜੀ ਨਾਲ ਜੋੜਦੇ ਹਨ ਅਤੇ ਗੁਰੂ ਨਾਨਕ ਪਾਤਸ਼ਾਹ ਜੀ ਨਿਰੰਕਾਰ ਨਾਲ ਜੋੜਦੇ ਹਨ। ਬਾਬਾ ਜੀ ਨੇ ਵਚਨ ਕੀਤਾ, ਗੁਰਮੁਖਾ, ਸੁਖਮਨੀ ਸਾਹਿਬ ਤਾਂ ਮਹਾਂਪੁਰਖਾਂ ਨਾਲ ਜੋੜਦਾ ਹੈ। ਗੁਰੂ ਸਾਹਿਬਾਨਾਂ ਨੇ ਸੁਖਮਨੀ ਸਾਹਿਬ ਜੀ ਦੀ ਬਾਣੀ ਵਿੱਚ ਫਰਮਾਇਆ ਹੈ, ਦੁਖ ਰੋਗ ਸੇ ਭੈ ਭਰਮ, ਸਾਧ ਨਾਮ ਨਿਰਮਲ ਤਾਂ ਕੇ ਕਰਮ। ਸਭ ਕੀ ਊਚ ਤਾ ਕੀ ਸੋਭਾ ਬਾਣੀ, ਨਾਨਕ ਏ ਗੁਣ ਗਾ ਨਾਮ ਸੁਖਮਨੀ। ਇਹ ਸਾਰੇ ਵਚਨ ਸੁਣ ਕੇ ਪ੍ਰੇਮੀ ਬਾਬਾ ਜੀ ਅੱਗੇ ਲੰਬਾ ਹੀ ਪੈ ਗਿਆ। ਪ੍ਰੇਮੀ ਨੇ ਕਿਹਾ, ਜੀ ਜਿਵੇਂ ਤੁਸੀਂ ਮੇਰੇ ਦਸਵੀਂ ਵਾਰ ਨੂੰ ਚਾਬੀ ਲਗਾਈ ਹੈ, ਮੈਂ ਸੁਖਮਨੀ ਸਾਹਿਬ ਜੀ ਦਾ ਪਾਠ ਤਾਂ ਕਰਦਾ ਸੀ, ਪਰ ਅੱਜ ਤੁਸੀਂ ਮੈਨੂੰ ਦੱਸਿਆ ਹੈ, ਮੈਂ ਪਾਠ ਉਸ ਤਰ੍ਹਾਂ ਹੁਣ ਨਹੀਂ ਕਰਦਾ ਸੀ। ਪ੍ਰੇਮੀ ਨੇ ਬਾਬਾ ਜੀ ਨੂੰ ਲੰਮੇ ਪੈ ਪੈ ਮੱਥਾ ਟੇਕਿਆ ਅਤੇ ਉਹ ਪ੍ਰੇਮੀ ਉੱਥੋਂ ਚਲਾ ਗਿਆ।
ਕੁਝ ਸਮੇਂ ਬਾਅਦ ਉਹ ਪ੍ਰੇਮੀ ਨਾਨਕਸਰ ਬਾਬਾ ਜੀ ਕੋਲ ਆਇਆ। ਬਾਬਾ ਜੀ ਨੂੰ ਆ ਕੇ ਮੱਥਾ ਟੇਕਿਆ। ਬਾਬਾ ਜੀ ਨੇ ਕਿਹਾ, ਸੁਣੋ ਗੁਰਮੁਖਾ, ਤੇਰਾ ਹੁਣ ਬਾਣੀ ਪੜ੍ਹਨ ਵਿੱਚ ਮਨ ਲੱਗਦਾ ਹੈ ਕਿ ਨਹੀਂ? ਪ੍ਰੇਮੀ ਨੇ ਕਿਹਾ, ਜੀ ਮੈਂ ਪਾਠ ਕਰਦੇ ਹੋਏ ਬਹੁਤ ਜ਼ਿਆਦਾ ਆਨੰਦ ਆਉਂਦਾ ਹੈ ਤੇ ਮੈਂ ਪਾਠ ਤਾਂ ਪਹਿਲਾਂ ਵੀ ਕਰਦਾ ਸੀ, ਪਰ ਮੈਂ ਪਹਿਲਾਂ ਪੌਣੇ ਘੰਟੇ ਵਿੱਚ ਸੁਖਮਨੀ ਸਾਹਿਬ ਜੀ ਦਾ ਪਾਠ ਕਰ ਦਿੰਦਾ ਸੀ। ਜਿਵੇਂ ਤੁਸੀਂ ਮੈਨੂੰ ਪਾਠ ਕਰਨ ਦੀ ਵਿਧੀ ਦੱਸੀ ਹੈ, ਉਸ ਵਿਧੀ ਦੇ ਨਾਲ ਪੌਣੇ ਸਮੇਂ ਵਿੱਚ ਸੁਖਮਨੀ ਸਾਹਿਬ ਦੀ ਸਿਰਫ ਦੋ ਅਸ਼ਟਪਦੀਆਂ ਹੀ ਹੁੰਦੀਆਂ ਹਨ। ਹੁਣ ਮੇਰਾ ਬਾਣੀ ਪੜ੍ਹਨ ਵਿੱਚ ਬਹੁਤ ਜ਼ਿਆਦਾ ਮਨ ਲੱਗਦਾ ਹੈ। ਆਪ ਜੀ ਨੇ ਮੇਰੇ ਉੱਤੇ ਬਹੁਤ ਮਿਹਰ ਕੀਤੀ ਹੈ। ਮੇਰੇ ਮਨ ਵਿੱਚ ਬਹੁਤ ਵੱਡਾ ਭੁਲੇਖਾ ਸੀ ਕਿ ਸੰਤ ਮਹਾਂਪੁਰਖ ਦੀ ਸੰਗਤ ਨਹੀਂ ਕਰਨੀ ਚਾਹੀਦੀ। ਬਾਬਾ ਜੀ ਤੇ ਬਾਬਾ ਜੀ ਨੇ ਵਚਨ ਕੀਤਾ, ਗੁਰਮੁਖਾ, ਬਾਣੀ ਪੜ੍ਹਨ ਵਿੱਚ ਮਨ ਇਸ ਲਈ ਨਹੀਂ ਲੱਗਦਾ ਕਿਉਂਕਿ ਬਾਣੀ ਵਿੱਚ ਜੋ ਗੁਰੂ ਸਾਹਿਬਾਨਾਂ ਨੇ ਹੁਕਮ ਕੀਤਾ ਹੈ, ਅਸੀਂ ਉਸ ਹੁਕਮ ਤੇ ਚੱਲਦੇ ਨਹੀਂ। ਅਸੀਂ ਉਸ ਬਾਣੀ ਨੂੰ ਪੜ੍ਹ ਕੇ ਤੇ ਉਸਦੇ ਅਰਥ ਨਹੀਂ ਸਮਝਦੇ ਕਿ ਬਾਣੀ ਸਾਨੂੰ ਕੀ ਕਹਿ ਰਹੀ ਹੈ। ਅਸੀਂ ਬਾਣੀ ਨੂੰ ਬਹੁਤ ਹੀ ਤੇਜ਼ੀ ਨਾਲ ਪੜ੍ਹਦੇ ਹਾਂ, ਇਸ ਲਈ ਬਾਣੀ ਦੀ ਸਮਝ ਨਹੀਂ ਲੱਗਦੀ। ਇਸ ਕਰਕੇ ਬਾਣੀ ਦਾ ਰਸ ਨਹੀਂ ਆਉਂਦਾ ਅਤੇ ਬਾਣੀ ਪੜ੍ਹਨ ਸਮੇਂ ਧਿਆਨ ਨਹੀਂ ਲੱਗਦਾ। ਜਿਸ ਚੀਜ਼ ਦੀ ਬੰਦੇ ਨੂੰ ਸਮਝ ਨਹੀਂ ਹੁੰਦੀ, ਉਹ ਕੰਮ ਕਰਨ ਲੱਗੇ ਮਨ ਨਹੀਂ ਲੱਗਦਾ। ਇਸ ਲਈ ਬਾਣੀ ਨੂੰ ਪੜ੍ਹ ਪੜ੍ਹ ਕੇ ਨਹੀਂ ਛੱਡਣਾ, ਬਾਣੀ ਦੇ ਅਰਥਾਂ ਨੂੰ ਸਮਝ ਕੇ ਉਹਨਾਂ ਤੇ ਅਮਲ ਵੀ ਕਰਨਾ ਚਾਹੀਦਾ ਹੈ, ਤਾਂ ਹੀ ਪਾਠ ਕੀਤਾ ਸਫਲ ਹੈ। ਬਾਬਾ ਜੀ ਨੇ ਇਸ ਤਰ੍ਹਾਂ ਉਸ ਗੁਰਮੁਖ ਨੂੰ ਸੁਮੱਤ ਬਖਸ਼ੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।